ਮੈਂ ਰਜੇਸ਼ ਸਲੋਤਰਾ, ਪ੍ਰੈਜ਼ੀਡੈਂਟ, ਭਾਰਤ ਵਿਕਾਸ ਪਰਿਸ਼ਦ, ਸਿਟੀ ਬ੍ਰਾਂਚ ਗੁਰਦਾਸਪੁਰ। ਮੈਂ ਅੱਜ ਇੰਜੀਨੀਅਰ ਡੇ ਤੇ ਸਾਰੇ ਮੈਂਬਰਾਂ ਨੂੰ, ਸੀ.ਬੀ.ਏ ਇਨਫੋਟੈਕ ਤੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਜਿੱਦਾਂ ਕਿ ਸਾਰਿਆਂ ਨੂੰ ਜਾਣੂ ਹੈ ਕਿ ਹਰ ਸਾਲ ਭਾਰਤ ਦੇ ਵਿੱਚ ਪੰਦਰਾਂ ਸਤੰਬਰ ਨੂੰ ਇੰਜੀਨੀਅਰ ਡੇ ਮਨਾਇਆ ਜਾਂਦਾ ਵਾ। ਇਹ ਇੰਜੀਨੀਅਰ ਡੇ ਐਮ ਵਿਸ਼ਵੇਸ਼ਵਰਈਆ, ਜਿਹੜੇ ਕਿ ਆਂਧਰਾ ਪ੍ਰਦੇਸ਼ ਤੋਂ ਇੰਜੀਨੀਅਰ, ਸਿਵਲ ਇੰਜੀਨੀਅਰ ਹੋਏ ਸੀ, ਉਹਨਾਂ ਦੇ ਜਨਮ ਦਿਨ ਦੇ ਉੱਪਰ ਇਹ ਹਰ ਸਾਲ ਭਾਰਤ ਦੇ ਵਿੱਚ ਮਨਾਇਆ ਜਾਂਦਾ ਵਾ। ਸਾਡੀ ਬ੍ਰਾਂਚ ਭਾਰਤ ਵਿਕਾਸ ਪਰਿਸ਼ਦ ਹਰ ਸਾਲ ਜਿਹੜਾ ਕਿਸੇ ਨਾ ਕਿਸੇ ਵੀ ਇੰਜੀਨੀਅਰਿੰਗ ਇੰਸਟੀਚਿਊਟ ਦੇ ਵਿੱਚ ਜਾ ਕੇ ਇਸ ਡੇ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਦੇ ਵਿੱਚ ਇੰਜੀਨੀਅਰਸ ਨੂੰ ਵੀ ਆਪਾਂ ਸਨਮਾਨਿਤ ਕਰਨੇ ਆ। ਇਸ ਸਾਲ ਅਸੀਂ ਇਹ ਕਾਰਜਕ੍ਰਮ ਜਿਹੜਾ ਵਾ ਸੀ.ਬੀ.ਏ ਇਨਫੋਟੈਕ, ਜਿੱਥੇ ਜੇ ਇੰਜੀਨੀਅਰਿੰਗ ਦੇ ਸਟੂਡੈਂਟਸ ਨੂੰ ਅੱਛੀ ਜਿਹੜੀ ਪੜ੍ਹਾਈ ਦਿੱਤੀ ਜਾਂਦੀ ਹੈ, ਉਸ ਇੰਸਟੀਚਿਊਟ 'ਚ ਅੱਜ ਆ ਕੇ ਅਸੀਂ ਕੀਤਾ ਵਾ, ਜਿਹਦੇ ਵਿੱਚ ਲਗਭਗ ਸਾਡੇ ਸ਼ਾਖਾ ਦੇ ਪੰਦਰਾਂ ਮੈਂਬਰ ਜਿਹੜੇ ਸ਼ਾਮਲ ਹੋਏ ਸੀਗੇ। ਉਹਨਾਂ ਦੇ ਨਾਲ ਨਾਲ ਸਾਡੀ ਸ਼ਾਖਾ ਦੇ ਵਿੱਚ ਚਾਰ ਇੰਜੀਨੀਅਰ ਨੇ ਜਿਹੜੇ ਅੱਛੇ ਉੱਚ ਅਹੁਦਿਆਂ ਤੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਸਾਡੀ ਸ਼ਾਖਾ ਵੱਲੋਂ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਵਾ। ਅੱਜ ਦੇ ਕਾਰਜਕ੍ਰਮ ਦੇ ਮੁੱਖ ਮਹਿਮਾਨ ਸ਼੍ਰੀ ਵਿਕਾਸ ਮਹਾਜਨ ਜੀ, Vice President, All India Youth Mahajan Sabha, ਉਹ ਸਾਡੇ ਅੱਜ ਦੇ ਮੁੱਖ ਮਹਿਮਾਨ ਸੀ। ਉਹਨਾਂ ਦੇ ਨਾਲ ਵਿਸ਼ਿਸ਼ਟ ਅਤਿਥੀ ਇੰਜੀਨੀਅਰ ਸੰਦੀਪ ਕੁਮਾਰ ਜੀ, ਜਿਹੜੇ ਐਮਡੀ ਨੇ ਸੀ.ਬੀ.ਏ ਇਨਫੋਟੈਕ ਦੇ, ਉਹਨਾਂ ਦੇ ਨਾਲ ਮੈਡਮ ਸਿਮਰਨ, ਜਿਹੜੇ ਚੇਅਰਪਰਸਨ ਹੈ ਸੀ.ਬੀ.ਏ ਇਨਫੋਟੈਕ, ਉਹ ਵਿਸ਼ੇਸ਼ ਰੂਪ ਤੇ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਏ ਸੀ। ਅੱਜ ਦੇ ਕਾਰਜਕ੍ਰਮ ਦੇ ਵਿੱਚ ਸਾਡੇ ਇੰਜੀਨੀਅਰ ਇੰਜੀਨੀਅਰ ਅ, ਮਹਿੰਦਰ ਕੁਮਾਰ ਜੀ ਤੇ ਇੰਜੀਨੀਅਰ ਬੀਬੀ ਗੁਪਤਾ ਜੀ ਨੇ ਬੱਚਿਆਂ ਨੂੰ ਜਿਹੜਾ ਇੰਜੀਨੀਅਰ ਡੇ ਦੇ ਉੱਪਰ ਜਾਣਕਾਰੀ ਦਿੱਤੀ, ਕਿਉਂ ਮਨਾਇਆ ਜਾਂਦਾ, ਕਿਸ ਤਰ੍ਹਾਂ ਮਨਾਇਆ ਜਾਂਦਾ, ਐਮ ਵਿਸ਼ਵੇਸ਼ਵਰਈਆ ਦੇ ਬਾਰੇ ਜੀਵਨੀ ਦੇ ਉੱਪਰ ਦੱਸਿਆ ਗਿਆ। ਉਹਦੇ ਨਾਲ ਨਾਲ ਇੰਜੀਨੀਅਰ ਬੀਬੀ ਗੁਪਤਾ ਜੀ ਨੇ ਸਰ ਗੰਗਾ ਰਾਮ ਜੀ ਬਾਰੇ ਦੱਸਿਆ, ਜਿਨ੍ਹਾਂ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਹੋਏ ਸੀ, ਕਿਸ ਤਰ੍ਹਾਂ ਉਹਨਾਂ ਨੇ ਸਿਵਲ ਇੰਜੀਨੀਅਰਿੰਗ ਆਈਆਈਟੀ ਰੁੜਕੀ ਤੋਂ ਕੀਤੀ ਤੇ ਲਾਹੌਰ ਦੇ ਵਿੱਚ ਜਿਹੜਾ ਬਹੁਤ ਅੱਛੇ ਅੱਛੇ ਬਿਲਡਿੰਗਾਂ ਜਿਹੜੀਆਂ ਉਹਨਾਂ ਨੇ ਸਥਾਪਿਤ ਕੀਤੀਆਂ। ਉਹਨਾਂ ਦੇ ਨਾਂ ਦੇ ਉੱਪਰ ਅੱਜ ਵੀ ਦਿੱਲੀ ਦੇ ਵਿੱਚ ਸਰ ਗੰਗਾ ਰਾਮ ਹਸਪੀਟਲ ਜਿਹੜਾ ਚੱਲ ਰਿਹਾ, ਜਿਹੜਾ ਦੁਨੀਆ ਦੇ ਅੱਛੇ ਤੋਂ ਅੱਛੇ ਹਸਪੀਟਲਾਂ ਦੇ ਵਿੱਚ ਸ਼ਾਮਲ ਹੁੰਦਾ ਵਾ। ਅੱਜ ਕਾਲਜ ਦੇ ਵੱਲੋਂ ਚਾਰ ਪੰਜ ਸਟੂਡੈਂਟਸ ਨੇ ਜਿਹੜਾ ਇੰਜੀਨੀਅਰ ਡੇ ਦੇ ਉੱਪਰ ਬਹੁਤ ਵਧੀਆ ਜਿਹੜਾ ਆਪਣਾ ਭਾਸ਼ਣ ਪ੍ਰਸਤੁਤ ਕੀਤਾ ਵਾ, ਉਹਨਾਂ ਨੂੰ ਵੀ ਸਾਡੀ ਸ਼ਾਖਾ ਵੱਲੋਂ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਕਾਰਜਕ੍ਰਮ ਦੇ ਵਿੱਚ ਪੰਜਾਹ ਤੋਂ ਸੱਠ ਸਟੂਡੈਂਟਸ ਜਿਹੜੇ ਸੀ ਇੰਸਟੀਚਿਊਟ ਦੇ, ਉਹਨਾਂ ਨੇ ਵੀ ਉਹਦੇ 'ਚ ਆਪਣੀ ਸ਼ਿਰਕਤ ਕੀਤੀ ਆ। ਅਸੀਂ ਆਪਣੀ ਸ਼ਾਖਾ ਵੱਲੋਂ ਸੀ.ਬੀ.ਏ ਇਨਫੋਟੈਕ ਦੇ ਐਮਡੀ ਸ਼੍ਰੀ ਸੰਦੀਪ ਕੁਮਾਰ ਜੀ ਨੂੰ ਸਨਮਾਨਿਤ ਕੀਤਾ ਚ- ਚ- ਸਮ੍ਰਿਤੀ ਚਿੰਨ੍ਹ ਦੇ ਕੇ, ਕਿਉਂਕਿ ਅਸੀਂ ਇੰਜੀਨੀਅਰ ਡੇ ਮਨਾ ਰਹੇ ਹਾਂ, ਉਹ ਵੀ ਇੰਜੀਨੀਅਰ ਹੈ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਆਪਣੀ ਸ਼ਾਖਾ ਵੱਲੋਂ ਅਸੀਂ ਸੀ.ਬੀ.ਏ ਇਨਫੋਟੈਕ ਦੇ ਬਹੁਤ ਧੰਨਵਾਦੀ ਹਾਂ।
ਵਿਚਾਰਾਂ ਨੂੰ ਹਕੀਕਤ ਵਿੱਚ ਬਦਲਣ ਵਾਲੇ ਇੰਜੀਨੀਅਰਸ ਨੂੰ ਹੈਪੀ ਇੰਜੀਨੀਅਰਸ ਡੇ। ਅੱਜ ਸੀਬੀਏ ਇਨਫੋਟੈਕ ਦੇ ਵਿੱਚ ਇੰਜੀਨੀਅਰਸ ਡੇ ਦੇ ਮੌਕੇ ਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਸਹਿਯੋਗ ਦੇ ਨਾਲ ਇੰਜੀਨੀਅਰਸ ਡੇ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਭਾਰਤ ਵਿਕਾਸ ਪ੍ਰੀਸ਼ਦ ਦੀ ਸਾਰੀ ਟੀਮ ਜਿਹੜੀ ਸੀਗੀ ਸੀਬੀਏ ਇਨਫੋਟੈਕ ਵਿੱਚ ਸ਼ਾਮਿਲ ਸੀਗੀ।
ਐਂਡ ਇਸ ਮੌਕੇ ਦੇ ਉੱਤੇ ਬੱਚਿਆਂ ਨੇ ਕਾਫੀ ਹੀ ਵੱਧ ਚੜ੍ਹ ਕੇ ਆਪਣੇ ਜਿਹੜੇ ਵਿਚਾਰ ਸੀਗੇ, ਉਹ ਪ੍ਰਸਤੁਤ ਕੀਤੇ ਐਂਡ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸਾਡੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਦੀ ਹੌਸਲਾ ਵਧਾਈ ਵੀ ਕੀਤੀ ਗਈ। ਮੈਂ ਭਾਰਤ ਵਿਕਾਸ ਪ੍ਰੀਸ਼ਦ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਅਤੇ ਸਾਡੇ ਆਫਿਸ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ।